ਏਟਥ ਦਾ ਐਗਜ਼ਾਮ ਪਾਸ ਕਰਨ ਤੋਂ ਬਾਅਦ ਤੁਸੀਂ ਕਦੀ ਸੁਪਨਾ ਸਜੋਇਆ ਸੀਗਾ ਕਿ ਮੈਂ DC ਲੱਗਣਾ ਹੈ?
ਮੈਂ ਜੀ ਅ, ਫਿਰੋਜ਼ਪੁਰ ਚ ਰਹਿਣ ਵਾਲਾ, ਮੇਰਾ ਸਾਰਾ ਪਰਿਵਾਰ ਫਿਰੋਜ਼ਪੁਰ ਰਹਿੰਦਾ। ਕਿਸਮਤ ਦੀ ਗੱਲਾਂ ਹੁੰਦੀਆਂ, ਤੁਹਾਡੇ ਮੂੰਹੋਂ ਕੋਈ ਇਦਾਂ ਦੀ ਗੱਲ ਨਿਕਲ ਜਾਂਦੀ ਹੈ ਕਿ ਰੱਬ ਉਸ ਨੂੰ ਪੂਰੀ ਕਰ ਦਿੰਦਾ ਹੈ। ਸਾਡੇ ਸਕੂਲ 'ਚ ਐਜ਼ ਚੀਫ ਗੈਸਟ DC ਸਾਹਿਬ ਆਉਂਦੇ ਹੁੰਦੇ ਸੀ, ਤਾਂ ਅ, ਜਦੋਂ ਮੈਂ ਮੈਡੀਕਲ ਕਰ ਰਿਹਾ ਸੀ, ਨਾਲ ਨਾਲ ਹੀ ਮੈਂ ਕਿਹਾ ਕਿ ਕਿਉਂਕਿ ਮੇਰਾ ਇੱਕ ਜਨਰਲ ਅਵੇਅਰਨੈਸ ਬਚਪਨ ਤੋਂ ਚੰਗੀ ਸੀ, ਨਿਊਜ਼ਪੇਪਰ ਰੀਡਿੰਗ ਮੈਂ ਸ਼ੁਰੂ ਤੋਂ ਕਰਦਾ ਰਿਹਾ, ਅੱਜ ਵੀ ਮੈਂ ਰੈਗੂਲਰ ਆਪਣਾ ਨਿਊਜ਼ਪੇਪਰ ਪੜ੍ਹਦਾ। ਤੁਹਾਡੇ ਕੋਲ ਬਹੁਤ ਘੱਟ ਟਾਈਮ ਹੁੰਦਾ ਹੈ ਕਿ ਤੁਸੀਂ ਫੈਮਿਲੀ ਨੂੰ ਜਾਂ ਬੱਚਿਆਂ ਨੂੰ ਜਾਂ ਆਪਣੀ ਪਰਸਨਲ ਲਾਈਫ ਤੇ ਦੇ ਸਕੋ। ਫਿਰ ਜਦੋਂ ਉਹ ਉਹ ਮੈਨੂੰ ਮੋਟੀਵੇਟ ਕਰਦੇ ਨੇ, ਮੈਂ ਉਹਨਾਂ ਨੂੰ ਮੋਟੀਵੇਟ ਕਰਦਾ। ਸਾਡੀ ਫੈਮਿਲੀ ਬਹੁਤ ਸਪੋਰਟਿਵ ਹੈ। ਜਿਹੜੇ ਬੱਚੇ ਤਿਆਰੀ ਕਰ ਰਹੇ ਨੇ ਉਹ ਵੀ ਐਂਡ ਬਾਕੀ ਵੀ ਜਿਹੜੇ ਕੋਈ ਜੌਬ ਜਾਂ ਆਪਣੇ ਪ੍ਰੋਫੈਸ਼ਨ 'ਚ ਰਹਿੰਦੇ ਨੇ, ਕਿ ਤੁਸੀਂ ਅੱਧਾ ਪੌਣਾ ਘੰਟਾ ਜ਼ਰੂਰ ਆਪਣੀ ਹੌਬੀ ਨੂੰ ਜਾਂ ਆਪਣੇ ਆਪ ਨੂੰ ਜ਼ਰੂਰ ਦੇਣਾ ਚਾਹੀਦਾ ਹੈ।
ਪਿਆਰੇ ਦਰਸ਼ਕਾਂ ਦਾ ਇਸ ਖਾਸ ਪੇਸ਼ਕਸ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਅਸੀਂ ਤੁਹਾਨੂੰ ਹਮੇਸ਼ਾ ਹੀ ਕੁਝ ਐਸੀਆਂ ਸ਼ਖਸੀਅਤਾਂ ਦੇ ਨਾਲ ਰੂਬਰੂ ਕਰਾਉਂਦੇ ਹਾਂ ਜਿਨ੍ਹਾਂ ਨੇ ਸਮਾਜ ਵਿੱਚ ਆਪਣੀ ਵਿਲੱਖਣ ਦਿੱਖ ਬਣਾਈ ਹੁੰਦੀ ਹੈ ਔਰ ਆਪਣੀ ਪਹਿਚਾਣ ਜਿਹੜੀ ਹੈ ਉਸ ਦੇ ਨਾਲ ਉਹ ਦੂਸਰਿਆਂ ਨੂੰ ਵੀ ਮੁਨੱਸਰ ਕਰਦੇ ਆ ਔਰ ਦੂਸਰਿਆਂ ਨੂੰ ਇੱਕ ਪ੍ਰੇਰਨਾ ਸਰੋਤ ਬਣਦੇ ਆ। ਸੋ ਐਸੀ ਇੱਕ ਸ਼ਖਸੀਅਤ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਵਾਂਗੇ। ਮੇਰੀ ਮੁਰਾਦ ਹੈ doctor Himanshu Agarwal, DeputyCommissioner Gurdaspur. Sir, ਬਹੁਤ ਬਹੁਤ ਸਵਾਗਤ ਹੈ ਸਰ।
Thank you ਜੀ ਬਹੁਤ।
ਸਭ ਤੋਂ ਪਹਿਲਾਂ ਸਰ, ਅ, ਮੈਂ ਚਾਹੂੰਗਾ ਕਿ ਅੱਜ ਸਾਡੇ ਜਿਹੜੇ ਦਰਸ਼ਕ ਆ ਉਹ ਤੁਹਾਡੀ ਲਾਈਫ ਜਰਨੀ ਤੋਂ ਅ, ਪ੍ਰੇਰਨਾ ਲੈਣ। ਸੋ ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਹਾਡਾ ਜਨਮ ਕਿੱਥੇ ਹੋਇਆ, ਪਿਛੋਕੜ, ਮੁੱਢਲੀ ਸਿੱਖਿਆ ਜਿਹੜੀ ਉਹ ਤੁਸੀਂ ਕਿੱਥੋਂ ਲਈ?
ਮੈਂ ਜੀ ਅ, ਫਿਰੋਜ਼ਪੁਰ ਚ ਰਹਿਣ ਵਾਲਾ, ਮੇਰਾ ਸਾਰਾ ਪਰਿਵਾਰ ਫਿਰੋਜ਼ਪੁਰ ਰਹਿੰਦਾ। ਮੇਰੀ ਪੜ੍ਹਾਈ ਵੀ ਉੱਥੇ ਹੀ ਫਿਰੋਜ਼ਪੁਰ ਹੋਈ ਹੈ। ਜੇ ਪੰਜਾਬ ਦੇ ਬਾਹਰ ਦੇ ਜਿਹੜੇ ਦਰਸ਼ਕ ਨੇ, ਫਿਰੋਜ਼ਪੁਰ ਭਾਰਤ ਪਾਕਿਸਤਾਨ ਬਾਰਡਰ ਤੇ ਸਥਿਤ ਇੱਕ ਜ਼ਿਲ੍ਹਾ ਹੈ ਸਾਡਾ ਐਂਡ ਥੋੜਾ ਬੈਕਵਰਡ ਟਾਊਨ ਵੀ ਇਹਨੂੰ ਕਹਿ ਸਕਦੇ ਹਾਂ। ਹਾਲਾਂਕਿ ਪਿਛਲੇ ਸਾਲਾਂ 'ਚ ਕਾਫੀ ਇਹਨੇ ਤਰੱਕੀ ਵੀ ਕੀਤੀ ਹੈ, ਬਟ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਥੋੜਾ ਬਹੁਤ ਉੱਥੇ ਅ, ਕਮੀਆਂ ਪੇਸ਼ੀਆਂ ਸੀ। ਤਾਂ ਸਾਰੀ ਮੇਰੀ ਉੱਥੇ ਸਕੂਲੀ ਸਿੱਖਿਆ ਉੱਥੇ ਹੋਈ। ਫਿਰ ਮੈਂ ਮੈਡੀਕਲ ਦੀ ਪੜ੍ਹਾਈ ਕੀਤੀ ਐਂਡ ਐਮਬੀਬੀਐਸ 'ਚ ਮੇਰੀ ਸਿਲੈਕਸ਼ਨ ਹੋਈ। ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੋਂ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਫਿਰ ਮੈਂ ਚਾਰ ਸਾਲ ਲਗਭਗ ਐਜ਼ ਅ ਡਾਕਟਰ ਪ੍ਰੈਕਟਿਸ ਵੀ ਕੀਤੀ ਉੱਥੇ।
ਮੈਂ ਅ, ਤੁਹਾਡੇ ਕੋਲੋਂ ਉਸ ਇੰਸਟਾਂਸ ਬਾਰੇ ਵੀ ਜਾਨਣਾ ਚਾਹੂੰਗਾ ਕਿ ਏਟਥ ਦਾ ਐਗਜ਼ਾਮ ਪਾਸ ਕਰਨ ਤੋਂ ਬਾਅਦ ਤੁਸੀਂ ਕਦੀ ਸੁਪਨਾ ਸਜੋਇਆ ਸੀਗਾ ਕਿ ਮੈਂ DC ਲੱਗਣਾ ਹੈ? ਉਹ ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ? ਔਰ ਐਡੇ ਛੋਟੇ ਬੱਚੇ, ਆਮ ਤੌਰ ਤੇ ਸਾਡੇ ਅਸੀਂ ਦੇਖਦੇ ਹਾਂ ਕਿ ਛੋਟੇ ਜਿਹੜੇ ਬੱਚੇ ਉਹਨਾਂ ਦੇ ਦਿਮਾਗ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਹੀਂ। ਸੋ ਇਹ ਪ੍ਰੇਰਨਾ ਕਿੱਦਾਂ ਮਿਲੀ ਔਰ ਉਹ ਫੈਮਿਲੀ 'ਚ ਕੀ ਕਿਸੇ ਅਮ, ਵਿਅਕਤੀ ਨੇ ਆਈਏਐਸ ਕੀਤਾ ਸੀਗਾ ਜਾਂ ਕਿੱਦਾਂ ਸ਼ੁਰੂਆਤ ਹੋਈ?
ਮੈਂ ਕਈ ਵਾਰ ਆਪਾਂ ਇਸ ਤਰ੍ਹਾਂ ਕਹਿੰਦੇ ਹਾਂ ਕਿ ਕਿਸਮਤ ਦੀ ਗੱਲਾਂ ਹੁੰਦੀਆਂ, ਤੁਹਾਡੇ ਮੂੰਹੋਂ ਕੋਈ ਇਦਾਂ ਦੀ ਗੱਲ ਨਿਕਲ ਜਾਂਦੀ ਹੈ ਕਿ ਰੱਬ ਉਸ ਨੂੰ ਪੂਰੀ ਕਰ ਦਿੰਦਾ ਹੈ। ਤੇ ਬੜਾ ਵਾਕਿਆ ਤਾਂ ਕੁਝ ਇਸ ਤਰ੍ਹਾਂ ਸੀਗਾ ਕਿ ਅ, ਅਸੀਂ ਚਲੋ ਸਕੂਲ 'ਚ ਪੜ੍ਹਦੇ ਹੁੰਦੇ ਸੀ ਐਂਡ ਸਾਡੇ ਸਕੂਲ 'ਚ ਐਜ਼ ਚੀਫ ਗੈਸਟ DC ਸਾਹਿਬ ਆਉਂਦੇ ਹੁੰਦੇ ਸੀ, ਤੇ ਉਸ ਵੇਲੇ ਦੇ ਜਿਹੜੇ ਫਿਰੋਜ਼ਪੁਰ ਦੇ DC ਸਾਹਿਬ ਸੀਗੇ ਉਹ ਸਾਡੇ ਸਕੂਲ ਦੇ ਵਿੱਚ ਆਏ ਸੀ। ਉਹਨਾਂ ਦਾ ਆਪਦਾ ਬੱਚਾ ਵੀ ਸਾਡੇ ਨਾਲ ਹੀ ਪੜ੍ਹਦਾ ਸੀ।
ਤੇ ਉਹਨਾਂ ਨੂੰ ਦੇਖਿਆ, ਉਹ ਸ਼ਖਸੀਅਤ ਨੂੰ ਦੇਖਿਆ। ਸਾਡਾ ਇੱਕ ਸਮਾਗਮ ਸੀ, ਉਹਦੇ ਵਿੱਚ ਉਹ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਸੀਗੇ। ਐਂਡ ਬਾਈ ਚਾਂਸ ਕੁਝ ਦਿਨਾਂ ਬਾਅਦ ਸਾਡਾ ਅੱਠਵੀਂ ਦਾ ਰਿਜ਼ਲਟ ਆਇਆ, ਉਹਦੇ ਵਿੱਚ ਮੈਂ ਟੌਪ ਕੀਤਾ ਸੀ ਅੱਠਵੀਂ ਦੇ ਰਿਜ਼ਲਟ ਦੇ ਵਿੱਚ। ਸਾਡੇ ਜਦੋਂ ਮੇਰਾ ਰਿਜ਼ਲਟ ਆਇਆ ਤੇ ਉਹਦੇ ਵਿੱਚ ਮੈਨੂੰ ਪੁੱਛਿਆ ਗਿਆ, ਸਾਡੇ ਸਕੂਲ ਨੇ ਮੀਡੀਆ ਨਾਲ ਰੂਬਰੂ ਕਰਾਇਆ ਤੇ ਮੀਡੀਆ ਨੇ ਜਦੋਂ ਪੁੱਛਿਆ ਕਿ ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ, ਅੱਠ ਅੱਠਵੀਂ 'ਚ ਸੀ ਮੈਂ, ਹਾਰਡਲੀ ਗਿਆਰਾਂ ਜਾਂ ਬਾਰਾਂ ਸਾਲ ਦਾ ਸੀ। ਤੇ ਮੈਂ ਕਿਉਂਕਿ ਰੀਸੈਂਟਲੀ ਫੰਕਸ਼ਨ ਹੋਇਆ ਸੀ, ਸਾਨੂੰ ਅਵਾਰਡ ਮਿਲਿਆ ਸੀ, ਡੀ ਸਾਹਿਬ ਦੀ ਸ਼ਖਸੀਅਤ ਦੀ ਇੱਕ ਛਾਪ ਸਾਡੇ ਤੇ ਪਈ ਸੀ, ਤੇ ਮੈਂ ਕਹਿੰਦਾ ਮੈਂ ਵੱਡਾ ਹੋ ਕੇ ਡੀਸੀ ਬਣਨਾ ਚਾਹੁੰਦਾ। ਤੇ ਅਗਲੇ ਦਿਨ ਜਦੋਂ ਪੇਪਰ 'ਚ ਆਇਆ ਤੇ ਮੇਰੇ ਫਾਦਰ ਸਾਹਿਬ ਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਮੈਂ ਮੇਰੀ ਸਾਰੀ ਬਿਜ਼ਨਸ ਫੈਮਿਲੀ ਆ, ਉਹਨਾਂ ਨੇ ਜਦੋਂ ਦੇਖਿਆ ਅਖਬਾਰ 'ਚ ਬੱਚੇ ਦਾ ਨਾਂ ਆਇਆ ਤਾਂ ਉਹਨਾਂ ਨੇ ਉਹ ਪੇਪਰ ਪੂਰਾ ਦਾ ਪੂਰਾ ਸਾਂਭ ਕੇ ਰੱਖ ਲਿਆ। ਐਂਡ ਯਕੀਨ ਮੰਨੋ, ਮੈਨੂੰ ਧਿਆਨ ਵੀ ਨਹੀਂ ਸੀਗਾ ਕਿ ਇਸ ਤਰ੍ਹਾਂ ਕੋਈ ਪੇਪਰ ਸਾਡੇ ਕੋਲ ਪਿਆ। ਪਰ ਪੰਦਰਾਂ ਸਾਲ ਬਾਅਦ ਜਦੋਂ ਮੈਂ ਯੂ ਪੀ ਐਸ ਸੀ ਕਲੀਅਰ ਕੀਤਾ ਤਾਂ ਸਭ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਰਿਕਾਰਡ 'ਚੋਂ ਕੱਢ ਕੇ ਲੈ ਕੇ ਆਏ ਕਿ ਤੂੰ ਪੰਦਰਾਂ ਸਾਲ ਪਹਿਲਾਂ ਕਿਹਾ ਸੀ ਮੈਂ ਡੀਸੀ ਬਣਨਾ ਚਾਹੁੰਦਾ ਤੇ now you have cleared U P S C and you will become D C one day. ਤੇ ਉਹ ਇੱਕ
ਸੋ ਪ੍ਰਾਊਡ ਪੇਰੈਂਟਸ ਹੁੰਦੇ ਆ ਜਦੋਂ ਇਹੋ ਜਿਹੀਆਂ ਮੂਮੈਂਟਸ ਜ਼ਿੰਦਗੀ ਵਿੱਚ ਆਉਂਦੀਆਂ। ਤੁਸੀਂ ਨਾਰਮਲੀ ਅੱਠਵੀਂ ਤੋਂ ਬਾਅਦ ਫਿਰ ਮੈਡੀਕਲ ਦੇ ਵਿੱਚ ਚਲੇ ਗਏ, ਔਰ ਇੱਕ ਨਾਰਮਲ ਜਿਸ ਤਰ੍ਹਾਂ ਆਮ ਗ੍ਰੈਜੂਏਟਸ ਆਮ ਫੈਮਲੀਆਂ ਵਿੱਚ ਹੁੰਦੇ ਆ ਕਿ ਕਿਸੇ ਲਾਈਫ ਦੇ ਵਿੱਚ ਕੋਈ ਪ੍ਰੋਫੈਸ਼ਨ 'ਚ ਜਾਣਾ, ਐਮ ਬੀ ਬੀ ਐਸ ਤੁਸੀਂ ਦੱਸਿਆ ਕਿ ਮੈਂ ਚਾਰ ਸਾਲ ਪ੍ਰੈਕਟਿਸ ਵੀ ਕੀਤੀ, ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਹੁਣ ਮੈਂ ਉਹ ਡ੍ਰੀਮ ਜਿਹੜਾ ਆਪਣਾ ਉਸ ਨੂੰ ਪੂਰਾ ਕਰਨਾ?
ਦਿਮਾਗ 'ਚ ਕਿਤੇ ਨਾ ਕਿਤੇ ਸੀਗਾ, ਬੈਕ ਆਫ the mind ਤੁਹਾਡੇ ਹੁੰਦਾ ਕਿ ਮੈਂ ਲਾਈਫ 'ਚ ਇਹ ਕਰਨਾ ਚਾਹੁੰਦਾ। ਬਟ ਜੇ ਜਦੋਂ ਤੁਸੀਂ ਯੂ ਪੀ ਐਸ ਸੀ ਦਾ ਪੇਪਰ ਵੀ ਦੇਣਾ ਹੈ, ਤੁਸੀਂ ਆਈ ਏ ਐਸ, ਆਈ ਪੀ ਐਸ ਜਾਂ ਕੋਈ ਹੋਰ ਆਲ ਇੰਡੀਆ ਸਰਵਿਸਿਜ਼ ਜੁਆਇਨ ਕਰਦੇ ਹੋ, ਤੁਹਾਨੂੰ ਗ੍ਰੈਜੂਏਸ਼ਨ ਮਿਨੀਮਮ ਰਿਕੁਆਇਰਡ ਹੁੰਦੀ ਹੈ। ਤੇ ਜਦੋਂ ਮੈਂ ਪਲੱਸ ਵਨ 'ਚ ਸਬਜੈਕਟ ਚੂਜ਼ ਕਰਨਾ ਸੀ, ਮੇਰੇ ਟੀਚਰਸ, ਮੇਰੇ ਪੇਰੈਂਟਸ ਸਾਰਿਆਂ ਨੇ ਕਿਹਾ ਕਿ ਮੈਡੀਕਲ ਤੁਹਾਡੇ ਲਈ ਠੀਕ ਰਹਿਣਾ, ਤਾਂ ਮੈਂ ਉਦੋਂ ਮੈਡੀਕਲ ਚੂਜ਼ ਕਰ ਲਿਆ। ਫਿਰ ਐਮ ਬੀ ਬੀ ਐਸ ਕੀਤੀ। ਐਮ ਬੀ ਬੀ ਐਸ ਤੇ ਇਮੀਡੀਏਟਲੀ ਬਾਅਦ ਫਿਰ ਸੀਗਾ ਕਿ ਅੱਗੇ ਲਾਈਫ 'ਚ ਕੀ ਕਰਨਾ ਹੈ, ਤਾਂ ਮੈਂ ਕਿਹਾ ਮੈਂ ਆਪਣੀ ਪੜ੍ਹਾਈ ਕੀਤੀ ਹੈ, ਮੈਂ ਉਹਨੂੰ ਵੇਸਟ ਵੀ ਨਹੀਂ ਕਰਨਾ ਚਾਹੁੰਦਾ। ਤਾਂ ਮੈਂ ਚਾਰ ਸਾਲ ਫਿਰ ਨਾਲ ਦੀ ਨਾਲ ਪ੍ਰੈਕਟਿਸ ਵੀ ਕਰਦਾ ਰਿਹਾ। ਐਂਡ ਜਿਵੇਂ ਇੱਕ ਮਨ 'ਚ ਕਿਤੇ ਨਾ ਕਿਤੇ ਸੀ ਕਿ ਨਹੀਂ, ਇਹ ਯੂ ਪੀ ਐਸ ਸੀ ਦਾ ਪੇਪਰ ਵੀ ਜ਼ਰੂਰ ਮੈਂ ਟਰਾਈ ਕਰਕੇ ਦੇਖਣਾ, ਤਾਂ ਮੈਂ ਨਾਲ ਨਾਲ ਆਪਣੀ ਤਿਆਰੀ ਵੀ ਕਰਦਾ ਰਿਹਾ। ਫਿਰੋਜ਼ਪੁਰ ਹੀ ਮੈਂ ਪ੍ਰੈਕਟਿਸ ਕੀਤੀ, ਫਿਰੋਜ਼ਪੁਰ ਹੀ ਮੈਂ ਤਿਆਰੀ ਕੀਤੀ ਆਪਣੀ ਨਾਲ ਨਾਲ। ਐਂਡ ਪਰਮਾਤਮਾ ਦੀ ਕਿਰਪਾ ਇਹ ਰਹੀ ਕਿ ਇਸੇ ਤਿਆਰੀ ਨਾਲ ਹੀ ਸਾਡਾ ਜਿਹੜਾ ਪੇਪਰ ਸੀ ਮੇਰਾ ਸੈਕਿੰਡ ਅਟੈਂਪਟ।
ਸਰ, ਤੁਸੀਂ ਕਿਹੜੇ ਸਬਜੈਕਟ ਚੂਜ਼ ਕੀਤੇ ਸੀਗੇ ਇਹਦੇ ਵਾਸਤੇ, ਮੇਨਸ ਵਾਸਤੇ ਔਰ ਪ੍ਰੀ ਵਾਸਤੇ? ਔਰ ਆਮ ਤੌਰ ਤੇ ਅਸੀਂ ਦੇਖਦੇ ਸਾਡੇ ਇਹ ਵੀ ਚੱਲਣ ਹੈ ਕਿ ਬਹੁਤ ਵਾਰੀ ਬੱਚੇ ਦਿੱਲੀ ਜਾਂਦੇ ਆ ਕੋਚਿੰਗ ਵਾਸਤੇ, ਕੋਟਾ ਜਾਂਦੇ ਆ, ਕੀ ਇਹਦਾ ਇੰਪੈਕਟ ਪੈਂਦਾ ਜਾਂ ਸੈਲਫ ਸਟੱਡੀ ਜਿਹੜੀ ਆ ਉਹ ਜ਼ਿਆਦਾ ਮੈਟਰ ਕਰਦੀ?
ਇਹ ਹਰ ਬੱਚੇ ਦੀ ਆਪਣੀ ਇੱਕ ਇੱਕ ਉਹਨਾਂ ਦੇ ਮਨ 'ਚ ਹੁੰਦੀ ਹੈ। ਮੇਰੇ ਮਨ 'ਚ ਸ਼ੁਰੂ 'ਚ ਹੀ ਸੀ, ਜਦੋਂ ਮੈਂ ਸਕੂਲ 'ਚ ਵੀ ਸੀ ਉਦੋਂ ਵੀ ਮੈਂ ਮੈਡੀਕਲ ਦੀ ਕਦੇ ਕੋਚਿੰਗ ਨਹੀਂ ਲਈ।
ਜਦੋਂ ਮੈਂ ਐਮ ਬੀ ਬੀ ਐਸ ਕਰ ਰਿਹਾ ਸੀ, ਉਦੋਂ ਵੀ ਮੇਰਾ ਇਹੀ ਹੁੰਦਾ ਸੀ ਕਿ ਮੈਂ ਸੈਲਫ ਸਟੱਡੀ ਵੱਲ ਜ਼ਿਆਦਾ ਜ਼ੋਰ ਹੁੰਦਾ ਸੀ। ਸੋ ਜਦੋਂ ਮੈਂ ਯੂ ਪੀ ਐਸ ਸੀ ਦੀ ਤਿਆਰੀ ਸ਼ੁਰੂ ਕੀਤੀ, ਮੇਰੇ ਮਾਈਂਡ 'ਚ ਕਾਫੀ ਕਲੀਅਰ ਸੀ ਕਿ ਮੈਂ ਸੈਲਫ ਸਟੱਡੀ ਕਰਨੀ ਹੈ, ਕੋਚਿੰਗ ਦੀ ਮੈਨੂੰ ਉਸ ਐਨਵਾਇਰਮੈਂਟ 'ਚ ਪੜ੍ਹਨਾ ਮੈਨੂੰ ਠੀਕ ਨਹੀਂ ਸੀ। ਬਟ ਕਾਫੀ ਬੱਚੇ ਹੈ ਜਿਨ੍ਹਾਂ ਨੂੰ ਕੋਚਿੰਗ ਦੀ ਰਿਕੁਆਇਰਮੈਂਟ ਹੁੰਦੀ ਹੈ, ਤਾਂ ਕਾਫੀ ਬੱਚੇ ਦਿੱਲੀ, ਚੰਡੀਗੜ੍ਹ ਜਾਂ ਅੱਜਕੱਲ੍ਹ ਔਨਲਾਈਨ ਕਾਫੀ ਕੋਚਿੰਗ ਕਲਾਸਿਸ ਸ਼ੁਰੂ ਹੋ ਜਾਂਦੀਆਂ, ਤਾਂ ਔਨਲਾਈਨ ਕੋਚਿੰਗ ਕਲਾਸਿਸ ਲੈਂਦੇ ਨੇ। ਤਾਂ ਜਦੋਂ ਮੈਂ ਮੈਡੀਕਲ ਕਰ ਰਿਹਾ ਸੀ, ਨਾਲ ਨਾਲ ਹੀ ਮੈਂ ਕਿਹਾ ਕਿ ਕਿਉਂਕਿ ਮੇਰਾ ਇੱਕ ਜਨਰਲ ਅਵੇਅਰਨੈਸ ਬਚਪਨ ਤੋਂ ਚੰਗੀ ਸੀ, ਨਿਊਜ਼ਪੇਪਰ ਰੀਡਿੰਗ ਮੈਂ ਸ਼ੁਰੂ ਤੋਂ ਕਰਦਾ ਰਿਹਾ, ਅੱਜ ਵੀ ਮੈਂ ਰੈਗੂਲਰ ਆਪਣਾ ਨਿਊਜ਼ਪੇਪਰ ਪੜ੍ਹਦਾ, ਪ੍ਰਿੰਟ ਮੀਡੀਆ ਜਾਂ ਸੋਸ਼ਲ ਮੀਡੀਆ 'ਤੇ ਵੀ ਮੇਰੀ ਜਨਰਲ ਅਵੇਅਰਨੈਸ ਚੰਗੀ ਹੈ। ਤਾਂ ਉਸ ਕਰਕੇ ਮੇਰੇ ਮਨ 'ਚ ਸੀ ਕਿ ਮੈਂ ਨਾਲ ਨਾਲ ਇਹਦੀ ਤਿਆਰੀ ਕਰ ਸਕਦਾ ਐਂਡ ਜੌਬ ਦੇ ਨਾਲ ਨਾਲ ਹੀ ਮੈਂ ਆਪਣੀ ਤਿਆਰੀ ਕੀਤੀ।
ਜੀ, ਤੁਹਾਡੀ ਮੈਰਿਜ ਮੈਡਮ ਆਈਏਐਸ ਹੈਗੇ ਕੋਮਲ ਮਿੱਤਲ ਜੀ, ਉਹਨਾਂ ਨਾਲ ਹੋਈ। ਸੋ ਕਿੱਦਾਂ ਤੁਹਾਡਾ ਆਪਸ ਵਿੱਚ ਕਿਸ ਤਰੀਕੇ ਨਾਲ ਮਿਲੇ, ਔਰ ਇੱਕ ਜਦੋਂ ਕੰਪੈਨੀਅਨ ਵੀ ਸੇਮ ਬਿਊਰੋਕਰੈਟ ਹੁੰਦਾ ਤਾਂ ਕਿੰਨੀ ਕੁ ਬੈਟਰ ਅੰਡਰਸਟੈਂਡਿੰਗ ਤੁਸੀਂ ਸੋਚਦੇ ਹੋ ਕਿ ਹੋ ਪਾ?
ਮੈਡਮ ਕੋਮਲ ਮਿੱਤਲ ਸਨ ਮੇਰੇ ਬੈਚਮੇਟ ਹੀ ਨੇ ਐਂਡ ਅਸੀਂ ਅਕੈਡਮੀ 'ਚ ਹੀ ਮਿਲੇ ਸੀ। ਮਸੂਰੀ ਅਕੈਡਮੀ ਸਾਡੀ ਲਾਲ ਬਹਾਦਰ ਸ਼ਾਸਤਰੀ ਅਕੈਡਮੀ ਹੁੰਦੀ ਹੈ, ਲਬਾਸਨਾ ਜਿਹਨੂੰ ਕਹਿੰਦੇ ਆ। ਤੇ ਬਿਲਕੁਲ ਠੀਕ ਕਿਹਾ, ਜਦੋਂ ਤੁਹਾਡੇ ਲਾਈਫ ਪਾਰਟਨਰ ਸੇਮ ਸਰਵਿਸ 'ਚ ਹੋਣ, ਉਹਨਾਂ ਦੇ ਉਹਨਾਂ ਦੇ ਮਨ 'ਚ ਵੀ ਸੇਮ ਜਜ਼ਬਾ ਹੋਵੇ ਸੋਸ਼ਲ ਸਰਵਿਸ ਕਰਨ ਦਾ, ਪਬਲਿਕ ਸਰਵਿਸ ਕਰਨ ਦਾ, ਤੇ ਤੁਹਾਡੀ ਆਪਦੀ ਜਿਹੜੀ ਰਾਹ ਹੈ ਉਹ ਕਾਫੀ ਆਸਾਨ ਹੋ ਜਾਂਦੀ ਹੈ। ਸੋ ਉਹ ਵੀ ਮੈਨੂੰ ਇਕੁਅਲੀ ਮੋਟੀਵੇਟ ਕਰਦੇ ਨੇ ਐਜ਼ ਡਿਪਟੀ ਕਮਿਸ਼ਨਰ ਜਾਂ ਅਦਰ ਸਿਵਲ ਸਰਵੈਂਟ ਵੀ। ਤੁਹਾਡੇ ਕੋਲ ਬਹੁਤ ਘੱਟ ਟਾਈਮ ਹੁੰਦਾ ਹੈ ਕਿ ਤੁਸੀਂ ਫੈਮਿਲੀ ਨੂੰ ਜਾਂ ਬੱਚਿਆਂ ਨੂੰ ਜਾਂ ਆਪਣੀ ਪਰਸਨਲ ਲਾਈਫ ਤੇ ਦੇ ਸਕੋ। ਫਿਰ ਜਦੋਂ ਉਹ ਮੈਨੂੰ ਮੋਟੀਵੇਟ ਕਰਦੇ ਨੇ, ਮੈਂ ਉਹਨਾਂ ਨੂੰ ਮੋਟੀਵੇਟ ਕਰਦਾ। ਸਾਡੀ ਫੈਮਿਲੀ ਬਹੁਤ ਸਪੋਰਟਿਵ ਹੈ। ਸੋ ਅਸੀਂ ਬਹੁਤ ਘੱਟ ਟਾਈਮ ਦੇ ਪਾਉਂਦੇ ਆਪਣੇ ਬੱਚਿਆਂ ਨੂੰ ਵੀ, ਕਈ ਵਾਰ ਪੇਰੈਂਟਸ ਨੂੰ ਵੀ, ਰਿਲੇਟਿਵਸ ਨੂੰ ਵੀ। ਬਟ ਜਦੋਂ ਇੱਕ ਦੂਜੇ ਨੂੰ ਇਸ ਤਰ੍ਹਾਂ ਦੀ ਸਪੋਰਟ ਮਿਲਦੀ ਹੈ ਤਾਂ ਸਾਡੇ ਲਈ ਕੰਮ ਕਰਨਾ ਪਬਲਿਕ ਲਈ ਤੇ ਆਪਣੀ ਫੈਮਿਲੀ, ਫਰੈਂਡਸ, ਰਿਲੇਟਿਵਸ ਲਈ ਬਹੁਤ ਆਸਾਨ ਹੋ ਜਾਂਦਾ।
ਕੀ ਕੀ ਹੌਬੀਜ਼ ਆ ਤੁਹਾਡੀਆਂ? ਨਾਰਮਲੀ ਅਸੀਂ ਕਈ ਵਾਰ ਦੇਖਿਆ ਕਿ ਤੁਹਾਨੂੰ ਕ੍ਰਿਕਟ ਦਾ ਬਹੁਤ ਸ਼ੌਕ ਸੀਗਾ, ਕੀ ਹੁਣ ਬੀਇੰਗ ਬਿਊਰੋਕਰੈਟ ਉਸ ਹੌਬੀਜ਼ ਨੂੰ ਟਾਈਮ ਦੇ ਪਾਉਂਦੇ ਆਪਾਂ ਕਿਸ ਤਰ੍ਹਾਂ?
ਸੰਜੀਵ ਜੀ, ਜਿਵੇਂ ਤੁਸੀਂ ਦੇਖਿਆ ਕਿ ਕਾਫੀ ਤੁਹਾਨੂੰ ਟਾਈਮ ਜਿਹੜਾ ਹੈ ਆਪਣੀ ਸਰਵਿਸ ਨੂੰ, ਪਬਲਿਕ ਨੂੰ ਦੇਣਾ ਪੈਂਦਾ, ਬਟ ਮੇਰਾ ਇੱਕ ਜ਼ਰੂਰ ਇਹ ਮੰਨਣਾ, ਮੈਂ ਸਾਰਿਆਂ ਨੂੰ ਇਹ ਸਲਾਹ ਵੀ ਦੇਣਾ ਚਾਹਾਂਗਾ, ਜਿਹੜੇ ਬੱਚੇ ਤਿਆਰੀ ਕਰ ਰਹੇ ਨੇ ਉਹ ਵੀ ਐਂਡ ਬਾਕੀ ਵੀ ਜਿਹੜੇ ਕੋਈ ਜੌਬ ਜਾਂ ਆਪਣੇ ਪ੍ਰੋਫੈਸ਼ਨ 'ਚ ਰਹਿੰਦੇ ਨੇ, ਕਿ ਤੁਸੀਂ ਅੱਧਾ ਪੌਣਾ ਘੰਟਾ ਜ਼ਰੂਰ ਆਪਣੀ ਹੌਬੀ ਨੂੰ ਜਾਂ ਆਪਣੇ ਆਪ ਨੂੰ ਜ਼ਰੂਰ ਦੇਣਾ ਚਾਹੀਦਾ, ਤਾਂ ਜੋ ਤੁਸੀਂ ਅਗਲੇ ਦਿਨ ਜਾਂ ਜਦੋਂ ਤੁਸੀਂ ਅੱਗੇ ਕੰਮ ਕਰਨਾ ਹੈ ਤੇ ਬਿਲਕੁਲ ਫਰੈਸ਼ ਮਾਈਂਡ ਨਾਲ ਤੁਸੀਂ ਉਸ ਨੂੰ ਕਰ ਸਕੋ। ਜੋ ਮੈਂ ਪੜ੍ਹਦਾ ਸੀ ਉਦੋਂ ਵੀ ਮੈਂ ਆਪਣੀ ਹੌਬੀਜ਼ ਪਰਸਿਊ ਕੀਤੀਆਂ, ਅੱਜ ਵੀ ਮੈਂ ਆਪਣੀ ਹੌਬੀਜ਼ ਪਰਸਿਊ ਕਰਦਾ। ਜਿਵੇਂ ਮੈਂ ਤੁਸੀਂ ਬਿਲਕੁਲ ਠੀਕ ਕਿਹਾ, ਮੈਂ I am a sports person, ਮੈਨੂੰ ਸਪੋਰਟਸ ਨਾਲ ਬਹੁਤ ਪਿਆਰ ਹੈ। ਇੱਥੇ ਜਿੱਥੇ ਵੀ ਮੈਂ ਜ਼ਿਲ੍ਹਿਆਂ 'ਚ ਕੰਮ ਕੀਤਾ, ਉੱਥੇ ਪਬਲਿਕ ਨੂੰ ਵੀ ਪਤਾ ਕਿ ਮੈਨੂੰ ਸਪੋਰਟਸ ਨਾਲ ਬਹੁਤ ਪਿਆਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਪੋਰਟਸ ਹੋਵੇ ਤਾਂ ਮੈਨੂੰ ਹੁੰਦਾ ਕਿ ਮੈਂ ਉਸਨੂੰ ਸਿੱਖਾਂ, ਜੇ ਮੈਨੂੰ ਨਹੀਂ ਆਉਂਦੀ, ਜਿਹੜੀ ਜਿਹੜੀ ਸਪੋਰਟਸ ਮੈਨੂੰ ਆਉਂਦੀ ਹੈ ਮੈਂ ਖੇਡਾਂ। ਸੋ ਕ੍ਰਿਕਟ ਹੈ, ਟੇਬਲ ਟੈਨਿਸ ਹੈ, ਬੈਡਮਿੰਟਨ ਮੈਂ ਖੇਡਿਆ ਹੋਇਆ, ਵਾਲੀਬਾਲ ਖੇਡਿਆ, ਕਈ ਤਰ੍ਹਾਂ ਦੀ ਸਪੋਰਟਸ ਹੈ ਮੈਨੂੰ ਪਸੰਦ ਹੈ। ਤੋ ਜਿਹੜੇ ਜ਼ਿਲ੍ਹੇ 'ਚ ਜਾਂ ਜਿਹੜੇ ਸ਼ਹਿਰ 'ਚ ਜਿਸ ਤਰ੍ਹਾਂ ਦੀ ਸਪੋਰਟਸ ਅਵੇਲੇਬਲ ਹੁੰਦੀ ਹੈ, ਮੈਂ ਕੋਸ਼ਿਸ਼ ਕਰਦਾ ਮੈਂ ਖੇਡਾਂ ਤੇ ਆਸ-ਪਾਸ ਜਿਹੜੇ ਯੁਵਾ ਨੇ, ਨੌਜਵਾਨ ਨੇ, ਉਹਨਾਂ ਨੂੰ ਵੀ ਉਸ ਪਾਸੇ ਮੈਂ ਨਾਲ ਲੈ ਕੇ ਜਾਵਾਂ।
ਅੱਜ ਕੱਲ੍ਹ ਤੁਸੀਂ ਬਤੌਰ ਡਿਪਟੀ ਕਮਿਸ਼ਨਰ ਇੱਥੇ ਭੂਮਿਕਾ ਨਿਭਾ ਰਹੇ ਹੋ, ਇਸ ਤੋਂ ਪਹਿਲਾਂ ਫਾਜ਼ਿਲਕਾ ਦੇ ਵਿੱਚ ਵੀ ਬਤੌਰ ਡਿਪਟੀ ਕਮਿਸ਼ਨਰ ਨਿਭਾਇਆ। ਕਿੱਡਾ ਕੁ ਚੈਲੰਜ ਜਿਹੜਾ ਰਹਿੰਦਾ ਡਿਸਟ੍ਰਿਕਟ ਦੇ ਵਿੱਚ ਕੰਮ ਕਰਨਾ, ਔਰ ਨਵੀਆਂ-ਨਵੀਆਂ ਇਨੋਵੇਸ਼ਨਸ ਨੂੰ ਵੀ ਕਈ ਵਾਰੀ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਬਿਊਰੋਕਰੈਟਸ ਜਿਹੜੇ ਕੋਸ਼ਿਸ਼ ਕਰਦੇ ਆ ਕਿ ਕੁਝ ਨਵਾਂ ਜਿਹੜਾ ਕੀਤਾ ਜਾਏ। ਤੁਸੀਂ ਆਪਣੇ ਜ਼ਿਲ੍ਹੇ ਵਿੱਚ ਕੀ ਕੁਝ ਖਾਸ ਹੁਣ ਤੱਕ ਵਿਲੱਖਣ ਕੀਤਾ ਔਰ ਜਿਹਦੇ ਉੱਤੇ ਤੁਹਾਨੂੰ ਲੱਗਦਾ ਕਿ ਇੱਕ ਸੈਟੀਸਫੈਕਸ਼ਨ ਹੈ ਕਿ ਮੈਂ ਆਹ ਕੰਮ ਜਿਹੜੇ ਇੱਥੇ ਕਰ ਪਾਇਆ?
ਮੈਂ ਜਿਵੇਂ ਕਿ ਪਹਿਲਾਂ ਵੀ ਦੱਸਿਆ, ਫਿਰੋਜ਼ਪੁਰ 'ਚ ਮੇਰਾ ਕਾਫੀ ਜੀਵਨ ਜਿਹੜਾ ਬਤੀਤ ਹੋਇਆ। ਫਿਰੋਜ਼ਪੁਰ ਸਾਡਾ ਬਾਰਡਰ ਟਾਊਨ ਸੀ ਤੇ ਮੇਰੀ ਇੱਕ ਤਰ੍ਹਾਂ ਦੀ ਖੁਸ਼ਕਿਸਮਤੀ ਹੈ ਕਿ ਮੈਂ ਪੰਜਾਬ ਦੇ ਅੰਮ੍ਰਿਤਸਰ, ਫਾਜ਼ਿਲਕਾ ਤੇ ਹੁਣ ਗੁਰਦਾਸਪੁਰ, ਤਿੰਨ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ, ਉੱਥੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੇਰੇ ਬਹੁਤ ਦਿਲ ਦੇ ਕਰੀਬ ਹੈ ਇਹਨਾਂ ਜ਼ਿਲ੍ਹਿਆਂ ਦੀ ਜਿਹੜੀ ਇੱਕ ਵਿਲੱਖਣਤਾ ਹੈ ਤੇ ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਮੁੱਦੇ ਜਾਂ ਸਮੱਸਿਆਵਾਂ। ਸੋ ਮੈਂ ਜਦੋਂ ਫਾਜ਼ਿਲਕਾ ਵੀ ਸੀ, ਇਨਫੈਕਟ ਜਦੋਂ ਮੈਂ ਅੰਮ੍ਰਿਤਸਰ ਵੀ ਪੋਸਟਡ ਰਿਹਾ, ਤੇ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿਹੜੇ ਸਾਡੇ ਸਰਹੱਦੀ ਪੱਟੀ ਦੇ ਪਿੰਡ ਹੈਗੇ, ਉਹਨਾਂ ਦੇ ਵਿਕਾਸ ਲਈ ਕਾਫੀ ਕੁਝ ਜਿਹੜਾ ਕੀਤਾ ਜਾਵੇ। ਸੋ ਸਰਕਾਰ ਦੀ ਬਹੁਤ ਸੀ ਸਕੀਮ ਹੈ, ਪੰਜਾਬ ਸਰਕਾਰ ਦੀ, ਭਾਰਤ ਸਰਕਾਰ ਦੀ। ਸਾਡਾ ਇਹੀ ਮਕਸਦ ਰਹਿੰਦਾ ਕਿਸੇ ਨਾ ਕਿਸੇ ਤਰ੍ਹਾਂ ਇਹ ਜਿੰਨੇ ਵੀ ਲਾਭਪਾਤਰੀ ਸਕੀਮ ਹੈ, ਇਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ। ਸੋ ਅਸੀਂ ਇੱਕ ਫਾਜ਼ਿਲਕਾ 'ਚ ਸ਼ੁਰੂ ਕੀਤਾ ਸੀ ਪ੍ਰੋਗਰਾਮ ਆਬਾਦ ਕਰਕੇ, ਇਹ ਐਕਰੋਨਿਮ ਹੈ ਐਬਸੋਲੂਟ ਬਾਰਡਰ ਏਰੀਆ ਡਿਵੈਲਪਮੈਂਟ। ਸੋ ਅਸੀਂ ਜਿੰਨੇ ਵੀ ਸੀਨੀਅਰ ਆਫੀਸਰਸ ਨੇ, ਅਸੀਂ ਸਾਰੇ ਇਕੱਠੇ ਹੋ ਕੇ ਮਹੀਨੇ 'ਚ ਦੋ ਜਾਂ ਤਿੰਨ ਵਾਰੀ ਬਾਰਡਰ ਦੇ ਜਿਹੜੇ ਪਿੰਡ ਹੈ ਉੱਥੇ ਅਸੀਂ ਜਾਂਦੇ ਨੇ, ਸਾਰੀ ਆਪਣੀ ਟੀਮਾਂ ਲੈ ਕੇ ਜਾਂਦੇ ਨੇ। ਜਿੰਨੀ ਵੀ ਲਾਭਪਾਤਰੀ ਸਕੀਮ ਹੈ, ਕਈ ਵਾਰੀ ਸਾਨੂੰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦੇ ਬੈਨੀਫਿਟ ਲਈ ਕਿਹੜੀ ਸਕੀਮ ਗਵਰਨਮੈਂਟ ਨੇ ਚਲਾ ਰੱਖੀ ਹੈ। ਸੋ ਅਸੀਂ ਸਾਰੇ ਆਪਣੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਵੀ ਲੈ ਕੇ ਜਾਂਦੇ ਨੇ, ਬਿਊਰੋਕ੍ਰੇਸੀ ਵੀ ਜਾਂਦੀ ਹੈ ਉੱਥੇ। ਅਸੀਂ ਅੱਧਾ ਦਿਨ ਸਪੈਂਡ ਕਰਦੇ ਨੇ, ਲੋਕਾਂ ਨੂੰ ਦੱਸਦੇ ਨੇ ਕਿ ਇਹ ਇਹ ਸਕੀਮਾਂ ਦਾ ਤੁਸੀਂ ਲਾਭ ਲੈ ਸਕਦੇ ਹੋ। ਫਿਰ ਅਸੀਂ ਕਾਊਂਟਰ ਲਗਾਉਂਦੇ ਨੇ ਉੱਥੇ, ਕਾਊਂਟਰ ਦੇ ਵਿੱਚ ਉਹ ਸਕੀਮਾਂ ਉੱਥੇ ਸਿੱਧਾ ਅਪਲਾਈ ਕਰ ਸਕਦੇ ਆ ਐਂਡ ਕਈ ਸਕੀਮਾਂ ਉਹਨਾਂ ਨੂੰ ਮੌਕੇ 'ਤੇ ਅਸੀਂ ਪ੍ਰੋਵਾਈਡ ਵੀ ਕਰਵਾਉਂਦੇ ਹਾਂ। ਕਈ ਪੈਨਸ਼ਨਸ ਹੁੰਦੀਆਂ ਨੇ, ਨਰੇਗਾ ਦੇ ਜੋਬ ਕਾਰਡ ਹੁੰਦੇ ਨੇ, ਖੇਤੀਬਾੜੀ ਦੀ ਸਬਸਿਡੀ ਸਬਸਿਡੀਆਂ ਹੁੰਦੀਆਂ ਨੇ, ਲੋਨ ਵਗੈਰਾ ਬੈਂਕ ਦੇ ਉੱਥੇ ਆਉਂਦੇ ਨੇ, ਰੋਜ਼ਗਾਰ ਬਿਊਰੋ ਉੱਥੇ ਆਉਂਦਾ ਹੈ, ਸੇਵਾ ਕੇਂਦਰ ਦੇ ਜਿੰਨੇ ਵੀ ਸਰਵਿਸਿਜ਼ ਉੱਥੇ ਉੱਥੇ ਪ੍ਰੋਵਾਈਡ ਕਰਦੇ ਆ। ਫਾਜ਼ਿਲਕਾ ਤੋਂ ਬਾਅਦ ਜਦੋਂ ਮੈਂ ਗੁਰਦਾਸਪੁਰ ਆਇਆ ਤਾਂ ਅਸੀਂ ਸੇਮ ਪ੍ਰੋਗਰਾਮ ਉਸ ਨੂੰ ਕੰਟੀਨਿਊ ਕੀਤਾ। ਹੁਣ ਲਗਭਗ ਅਸੀਂ ਪੰਜਾਹ ਹਜ਼ਾਰ ਜਿਹੜੇ ਲੋਕ ਨੇ ਉਹਨਾਂ ਤੱਕ ਪਹੁੰਚ ਕਰ ਸਕੇ ਨੇ। ਐਂਡ ਇੱਕ ਬਹੁਤ ਵਧੀਆ ਚੀਜ਼ ਇਹ ਹੋਈ ਕਿ ਪੰਜਾਬ ਸਰਕਾਰ ਨੇ ਵੀ ਇੱਕ ਸਰਕਾਰ ਤੁਹਾਡੇ ਦੁਆਰ ਉਪਰਾਲਾ ਜਿਹੜਾ ਸ਼ੁਰੂ ਕੀਤਾ ਤੇ ਅਸੀਂ ਸਰਕਾਰ ਤੁਹਾਡੇ ਦੁਆਰ ਨੂੰ ਹੀ ਆਬਾਦ ਨਾਲ ਇਹਨੂੰ ਮਿਲਾਨ ਕਰਕੇ ਇੱਕ ਸਾਡੀ ਇੱਕ ਲੋਕਾਂ ਤੱਕ ਪਹੁੰਚ ਦੀ ਇੱਕ ਸਕੀਮ ਜਿਹੜੀ ਚੱਲਦੀ ਹੈ, ਜਿਹੜੀ ਮੇਰੇ ਦਿਲ ਦੇ ਬਹੁਤ ਕਰੀਬ ਹੈ। ਹੁਣ ਉਹਦੇ ਵਿੱਚ ਹੀ ਅਸੀਂ ਆਬਾਦ ਖੇਡ ਟੂਰਨਾਮੈਂਟ ਜਿਵੇਂ ਸਾਡੇ ਹੋ ਰਹੇ ਨੇ, ਖੇਡਾਂ ਨੂੰ ਉਹਦੇ ਨਾਲ ਜੋੜ ਲਿਆ, ਸਕਿੱਲ ਡਿਵੈਲਪਮੈਂਟ ਨੂੰ ਉਹਦੇ ਨਾਲ ਜੋੜ ਲਿਆ, ਨਸ਼ਿਆਂ ਤੋਂ ਦੂਰ ਰਹਿਣ ਲਈ ਜਿਹੜੇ ਅਸੀਂ ਮੈਸੇਜ ਚਲਾਉਂਦੇ ਹਾਂ ਉਹਨਾਂ ਨੂੰ ਜੋੜ ਲਿਆ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਲਗਭਗ ਇੱਕ ਸਾਲ ਹੋ ਗਿਆ ਗੁਰਦਾਸਪੁਰ ਦੇ ਵਿੱਚ, ਉਹਦੇ ਜਿਹੜੇ ਰਿਜ਼ਲਟਸ ਆ ਰਹੇ ਨੇ ਉਹ ਬਹੁਤ ਚੰਗੇ ਨੇ।
ਜੀ, ਸੋ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਸਰਕਾਰ ਦੀਆਂ ਹੁੰਦੀਆਂ, ਸੋ ਅਕਸਰ ਅਸੀਂ ਦੇਖਦੇ ਹਾਂ ਲੋਕਾਂ ਤੱਕ ਉਹਨਾਂ ਦੀ ਪਹੁੰਚ ਨਹੀਂ ਹੋ ਪਾਉਂਦੀ ਔਰ ਲੋਕੀ ਕਈ ਵਾਰੀ ਡਿਪਟੀ ਕਮਿਸ਼ਨਰ ਤੱਕ ਵੀ ਨਹੀਂ ਪਹੁੰਚ ਪਾਉਂਦੇ।
ਸੋ ਅੱਜ ਦੇ ਸਮੇਂ ਵਿੱਚ ਅਗਰ ਗੱਲ ਕਰੀਏ ਤਾਂ DC ਆਫਿਸ ਥੋੜਾ ਐਕਸੈਸਿਬਲ ਹੋਣਾ ਸ਼ੁਰੂ ਹੋ ਗਿਆ ਲੋਕਾਂ ਵਾਸਤੇ। ਇਹ ਜਿਹੜਾ ਬਦਲਾਵ ਹੈ, ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੇਰੇ ਹਿਸਾਬ ਨਾਲ ਇਸ ਨੂੰ ਅਸੀਂ ਬਦਲਾਵ ਨਹੀਂ ਕਹਿ ਸਕਦੇ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜਾ ਹੈ ਇੱਕ ਤਰ੍ਹਾਂ ਦਾ ਐਡਮਿਨਿਸਟ੍ਰੇਟਿਵ ਹੈੱਡ ਹੁੰਦਾ ਜ਼ਿਲ੍ਹੇ ਦਾ। ਐਂਡ ਮੈਂ ਕਈ ਵਾਰੀ ਲੋਕਾਂ ਦੀ ਅੱਖਾਂ ਦੇ ਵਿੱਚ ਦੇਖਿਆ ਹੈ ਕਿ ਜਦੋਂ ਉਹ ਮਿਲਣ ਆਉਂਦੇ ਨੇ, ਸਾਡੇ ਤੱਕ ਪਹੁੰਚ ਕਰਦੇ ਨੇ, ਇੱਕ ਬੜੀ ਉਮੀਦ ਨਾਲ ਉਹ ਆਉਂਦੇ ਨੇ ਕਿ ਜੇ ਮੇਰਾ ਕਿਸੇ ਨੇ ਵੀ ਹੱਲ ਨਹੀਂ ਕੀਤਾ ਮੇਰੀ ਸਮੱਸਿਆ ਦਾ, ਤੇ ਇਹ ਜੋ ਵਿਅਕਤੀ ਹੈ ਜਾਂ ਇਹ ਜੋ ਸੀਟ ਹੈ, ਉਹ ਉੱਥੋਂ ਮੈਨੂੰ ਆਪਣੇ ਪ੍ਰੋਬਲਮ ਦਾ ਜਿਹੜਾ ਰੈਜ਼ੋਲੂਸ਼ਨ ਮਿਲ ਸਕਦਾ। ਤੇ ਅਸੀਂ ਤਾਂ ਇਹੀ ਸੋਚਦੇ ਨੇ ਤੇ ਸਾਡੇ ਜਿਹੜੇ ਕਲੀਗਸ ਜਾਂ ਜੂਨੀਅਰ ਕਲੀਗਸ ਆਉਂਦੇ ਆ, ਉਹਨਾਂ ਨੂੰ ਇਹੀ ਸਮਝਾਉਂਦੇ ਨੇ ਕਿ ਤੁਹਾਡਾ ਉਹਨਾਂ ਲੋਕਾਂ ਤੱਕ ਐਕਸੈਸਿਬਲ ਹੋਣਾ ਬਹੁਤ ਜ਼ਰੂਰੀ ਹੈ। ਉਹ ਭਾਵੇਂ ਤੁਸੀਂ ਫਿਜ਼ੀਕਲੀ ਆਪਣੇ ਦਫ਼ਤਰ 'ਚ ਐਕਸੈਸਿਬਲ ਹੋ, ਤੁਸੀਂ ਉਹਨਾਂ ਕੋਲ ਜਾਓ, ਪਿੰਡਾਂ ਦੇ ਵਿੱਚ ਜਾਓ, ਉਹਨਾਂ ਦੀ ਇੱਕ ਜਨ ਸੁਣਵਾਈ ਕੈਂਪ ਤੁਸੀਂ ਸ਼ੁਰੂ ਕਰੋ ਤਾਂ ਕਿ ਲੋਕ ਤੁਹਾਡੇ ਤੱਕ ਸਿੱਧਾ ਪਹੁੰਚ ਕਰ ਪਾਉਣ। ਤੇ ਹੁਣ ਜਿਵੇਂ ਸੋਸ਼ਲ ਮੀਡੀਆ ਦਾ ਬਹੁਤ ਪ੍ਰਚਲਨ ਹੋ ਗਿਆ ਸੱਤ ਅੱਠ ਸਾਲਾਂ ਦੇ ਵਿੱਚ, ਅਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਖੋਲ੍ਹੇ ਹੋਏ ਨੇ DC Gurdaspur ਦੇ ਨਾਂ ਤੇ, ਮੇਰੇ ਇੰਡੀਵਿਜੂਅਲ ਅਕਾਊਂਟਸ ਵੀ ਹੈਗੇ। ਅਸੀਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਜਿਹੜਾ ਚੌਵੀ ਘੰਟੇ ਚੱਲਦਾ ਹੈਗਾ ਜ਼ਿਲ੍ਹੇ ਦਾ। ਉਸ 'ਚ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਉਹ ਉੱਥੇ ਆਪਣੀ ਸਮੱਸਿਆ ਨੋਟ ਕਰਵਾਉਂਦਾ ਐਂਡ ਸ਼ਾਮ ਦੇ ਟਾਈਮ ਉਹ ਸਾਰਾ ਮੈਨੂੰ ਐਕਸਲ ਸ਼ੀਟ ਦੇ ਵਿੱਚ ਜੋ ਵੀ ਕੰਪਲੇਂਟਸ ਆਈਆਂ ਮੇਰੀ ਟੇਬਲ ਤੇ ਆ ਜਾਂਦੀਆਂ ਨੇ, ਤੇ ਉਹ ਵੀ ਅਸੀਂ ਉਸਨੂੰ ਮਤਲਬ ਚੈੱਕ ਕਰਵਾ ਕੇ ਦੇਖਦੇ ਨੇ। ਫੇਸਬੁੱਕ ਵਗੈਰਾ ਤੇ ਇੰਸਟਾਗ੍ਰਾਮ ਵਗੈਰਾ ਤੇ ਉਸ ਤੇ ਵੀ ਅਸੀਂ ਕਈ ਵਾਰੀ ਲਾਈਵ ਹੋ ਕੇ ਲੋਕਾਂ ਦੀ ਕੋਈ ਵੀ ਕੁਐਰੀਜ਼ ਆ, ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਨੇ। ਬਟ ਇਹ ਮੈਂ ਜ਼ਰੂਰ ਕਹਾਂਗਾ, ਕਿਉਂਕਿ ਬਹੁਤ ਜ਼ਿਆਦਾ ਲੋਕੀ ਬਹੁਤ ਤਰ੍ਹਾਂ ਦੀ ਪ੍ਰੋਬਲਮਸ ਲੈ ਕੇ ਆਉਂਦੇ ਨੇ, ਹੰਡਰਡ ਪਰਸੈਂਟ ਸਾਡੀ ਵੀ ਰੀਚ ਆਊਟ ਨਹੀਂ ਹੋ ਸਕਦੀ। ਸੋ ਅਸੀਂ ਕੋਸ਼ਿਸ਼ ਇਹ ਕਰਦੇ ਨੇ ਕਿ ਜਿਹੜੇ ਸਾਡੇ ਫੀਲਡ ਆਫੀਸਰਸ ਨੇ, ਪਿੰਡਾਂ ਦੇ ਆਫੀਸਰਸ ਨੇ, ਸਬ ਡਿਵੀਜ਼ਨ, ਤਹਿਸੀਲਾਂ 'ਚ, ਬਲਾਕ ਲੈਵਲ ਤੇ ਜਿਹੜੀ ਸਮੱਸਿਆਵਾਂ ਉਹਨਾਂ ਦੇ ਲੈਵਲ ਤੱਕ ਹੱਲ ਹੋ ਸਕਦੀਆਂ ਨੇ, ਵੀ ਮੋਟੀਵੇਟ them ਕਿ ਤੁਸੀਂ ਲੋਕਾਂ ਤੱਕ ਆਪਣੀ ਪਹੁੰਚ ਬਣਾ ਕੇ ਤੁਸੀਂ ਆਪਣੇ ਲੈਵਲ ਤੇ ਉਹਨਾਂ ਨੂੰ ਸੌਰਟ ਆਊਟ ਕਰੋ on the basis of merit, and ਜਿਹੜੀ ਤੁਹਾਡੇ ਲੈਵਲ ਤੇ ਨਹੀਂ ਹੋ ਸਕਦੀਆਂ, ਤੁਹਾਡੇ ਤੋਂ ਤਸੱਲੀ ਨਹੀਂ ਹੋ ਰਹੀ ਲੋਕਾਂ ਦੀ, ਉਹ ਫਿਰ ਅਸੀਂ ਆਪਣੇ ਲੈਵਲ ਤੇ ਜ਼ਿਲ੍ਹਾ ਪੱਧਰ ਤੇ ਸੋਲਵ
ਜੀ, ਬਹੁਤ ਸਾਰੇ ਵਿਦਿਆਰਥੀ ਜਿਹੜੇ ਫਿਊਚਰ ਐਸਪੀਰੈਂਟਸ ਨੇ ਆਈਏਐਸ ਬਣਨ ਵਾਸਤੇ ਯੂਪੀਐਸਸੀ ਜਾਣਾ ਚਾਹੁੰਦੇ ਆ। ਕਿਉਂਕਿ ਤੁਸੀਂ ਵੀ ਕਿਸੇ ਨੂੰ ਦੇਖ ਕੇ ਮੋਟੀਵੇਟ ਹੋਏ ਸੀ, ਬਹੁਤ ਸਾਰੇ ਤੁਹਾਨੂੰ ਦੇਖ ਕੇ ਵੀ ਮੋਟੀਵੇਟ ਹੋ ਰਹੇ ਹੋਣਗੇ। ਕੀ ਮੈਸੇਜ, ਕੀ ਸੰਦੇਸ਼ ਉਹਨਾਂ ਨੂੰ ਦੇਣਾ ਚਾਹੋਗੇ ਤਾਂ ਕਿ ਉਹ ਵੀ ਫਿਊਚਰ ਵਿੱਚ ਇਹੋ ਜਿਹੀਆਂ ਸਰਵਿਸਿਜ਼ ਆ ਸਕਣ?
ਕਰਦੇ। ਮੇਰੇ ਕੋਲ ਸੰਜੀਵ ਜੀ ਅੱਜ ਵੀ ਕਾਫੀ ਐਸਪੀਰੈਂਟਸ ਆਉਂਦੇ ਨੇ ਐਂਡ ਇੱਕ ਬੜੀ ਅਨੋਖੀ ਚੀਜ਼ ਜਿਹੜੀ ਮੈਨੂੰ ਲੱਗਦੀ ਹੈ ਕਿ ਕਈ ਵਾਰੀ ਇਸ ਤਰ੍ਹਾਂ ਲੱਗਦਾ ਹੈ ਕਿ ਬਹੁਤ ਵੱਡੀ ਪੋਸਟ ਹੈ, ਬਹੁਤ ਵੱਡੀ ਸੀਟ ਹੈ, ਬਹੁਤ ਔਰਾ ਹੈ ਇਸ ਸੀਟ ਦੇ ਨਾਲ, ਤੇ ਕਈ ਲੋਕੀ ਜਾਂ ਕਈ ਬੱਚੇ ਉਹ ਔਰਾ ਦੇਖ ਕੇ ਮੋਟੀਵੇਟ ਹੁੰਦੇ ਨੇ ਕਿ ਅਸੀਂ ਵੀ ਇਹ ਔਰਾ ਜਾਂ ਇਹ ਪ੍ਰਿਵਿਲੇਜ ਚਾਹੁੰਦੇ ਨੇ।
ਉਹਨਾਂ ਬੱਚਿਆਂ ਨੂੰ ਮੈਂ ਵੈਸੇ ਵੀ ਦੱਸਦਾ, ਤੁਹਾਡੇ ਤੁਹਾਡੇ ਰਾਹੀਂ ਵੀ ਮੈਂ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਸਿਰਫ ਇੱਕ ਸੀਟ ਦਾ ਔਰਾ ਦੇਖ ਕੇ ਯੂ ਪੀ ਐਸ ਸੀ ਜਾਂ ਇਹਦੇ ਵਿੱਚ ਆਉਣਾ ਚਾਹੁੰਦੇ ਹੋ, ਸਿਵਲ ਸਰਵਿਸਿਜ਼ ਦੇ ਵਿੱਚ ਆਉਣਾ ਚਾਹੁੰਦੇ ਹੋ, ਤਾਂ ਯੂ ਪੀ ਐਸ ਸੀ ਫਿਰ ਤੁਹਾਡੇ ਲਈ ਨਹੀਂ ਬਣੀ ਹੈ। ਤੁਹਾਨੂੰ ਇੱਕ ਆਪਣੇ ਮਨ ਦੇ ਵਿੱਚ ਇੱਕ ਪਬਲਿਕ ਸਰਵਿਸ ਦਾ ਜਿਹੜਾ ਜਜ਼ਬਾ ਹੈ, ਉਹ ਤੁਹਾਨੂੰ ਜ਼ਰੂਰ ਨਾਲ ਲੈਣਾ ਪੈਣਾ ਕਿ ਮੈਂ ਜੇ ਕਲੀਅਰ ਕਰਦਾ ਤਾਂ ਮੈਨੂੰ ਪਬਲਿਕ ਲਈ ਜਿਹੜੀ ਉਹਨਾਂ ਦੀ ਸੇਵਾ ਕਰਨੀ ਪੈਣੀ ਹੈ, ਮੈਨੂੰ ਇੱਕ ਪਬਲਿਕ ਸਰਵੈਂਟ ਬਣ ਕੇ ਸੇਵਾ ਕਰਨੀ ਪੈਣੀ ਹੈ, ਐਂਡ ਜਿਹੜੀ ਬਾਕੀ ਚੀਜ਼ਾਂ ਨੇ ਉਹ ਨਾਲ ਅਟੈਚ ਹੋਣੀ ਹੈ, ਜਿਹੜੇ ਪਰਕਸ ਐਂਡ ਪ੍ਰਿਵਿਲੇਜਸ ਨਾਲ ਅਟੈਚ ਹੋਣੇ ਆ। ਕਿਉਂਕਿ ਜੇ ਬਾਈ ਚਾਂਸ ਤੁਸੀਂ ਕਲੀਅਰ ਕਰ ਵੀ ਲੋਗੇ ਐਂਡ ਤੁਸੀਂ ਸਿਰਫ ਪਰਕਸ ਐਂਡ ਪ੍ਰਿਵਿਲੇਜਸ ਲਈ ਤੁਸੀਂ ਇੱਥੇ ਆ ਰਹੇ ਹੋ, ਤੇ ਜਦੋਂ ਪਬਲਿਕ ਸੇਵਾ ਕਰਨੀ ਪੈਣੀ ਹੈ, ਉਦੋਂ ਫਿਰ ਤੁਹਾਨੂੰ ਉਸ ਚੀਜ਼ ਲਈ ਔਖਾ ਲੱਗਣਾ। ਸੋ ਪ੍ਰਾਇਓਰਟੀ ਤੁਹਾਡੀ ਇਹ ਹੋਣੀ ਚਾਹੀਦੀ ਹੈ ਕਿ ਜੋ ਪਾਵਰ ਜਾਂ ਜੋ ਤੁਹਾਨੂੰ ਪ੍ਰਿਵਿਲੇਜਸ ਮਿਲਣਗੇ, ਉਹ ਤੁਸੀਂ ਪਬਲਿਕ ਲਈ, ਲੋਕਾਂ ਲਈ ਯੂਜ਼ ਕਰਨੇ ਨੇ। ਫਿਰ ਤੁਸੀਂ ਇੱਕ ਹੋਰ ਜ਼ਿਆਦਾ ਤੁਹਾਨੂੰ ਇੱਕ ਇੱਕ ਤਰ੍ਹਾਂ ਦੀ ਕਿੱਕ ਮਿਲਣੀ ਹੈ ਕਿ ਮੈਂ ਹੋਰ ਜ਼ਿਆਦਾ ਮਿਹਨਤ ਕਰਾਂ, ਮੈਂ ਬਹੁਤ ਛੇਤੀ ਆਪਣੀ ਜਿਹੜੀ ਸਰਵਿਸ ਕਲੀਅਰ ਕਰਾਂ ਐਂਡ ਲੋਕਾਂ ਦੇ ਕੰਮ ਆ ਸਕਾਂ। ਐਂਡ ਫਿਰ ਪਰਮਾਤਮਾ ਵੀ ਤੁਹਾਡੇ ਨਾਲ ਰਹੂਗਾ, ਪਰਮਾਤਮਾ ਵੀ ਤੁਹਾਨੂੰ ਬਹੁਤ ਛੇਤੀ ਉਹ ਜਿਹੜਾ ਸਰਵਿਸ ਕਲੀਅਰ ਕਰਵਾਊਗਾ।
ਸੋ ਇਹ ਸਨ ਡਾਕਟਰ ਹਿਮਾਂਸ਼ੂ ਅਗਰਵਾਲ, ਡਿਪਟੀ ਕਮਿਸ਼ਨਰ Gurdaspur. ਬਹੁਤ ਹੀ ਇੰਸਪੀਰੇਸ਼ਨਲ ਇਹਨਾਂ ਦੀ ਜਰਨੀ ਹੈ ਔਰ ਸਾਡਾ ਯੂਥ ਜਿਹੜਾ ਇਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਮੋਟੀਵੇਟ ਹੁੰਦਾ, ਔਰ ਆਸ ਕਰਦੇ ਹਾਂ ਕਿ ਯੂਥ ਇਸ ਪ੍ਰੋਗਰਾਮ ਨੂੰ ਦੇਖ ਕੇ ਵੀ ਕਾਫੀ ਕੁਝ ਜਿਹੜਾ ਸਿੱਖੇਗਾ ਔਰ ਪਬਲਿਕ ਸਰਵਿਸ ਵਿੱਚ ਆਉਣ ਵਾਸਤੇ ਪ੍ਰੇਰਿਤ ਵੀ ਹੋਏਗਾ। ਇਹਨਾਂ ਦੇ ਨਾਲ ਜੀਵਨ ਦੀ ਹੋਰ ਬਹੁਤ ਸਾਰੀ ਯਾਤਰਾ ਜਿਹੜੀ ਆਪਾਂ ਨੈਕਸਟ ਕਦੀ ਮੁਲਾਕਾਤ ਦੇ ਵਿੱਚ ਸਾਡੇ ਦਰਸ਼ਕਾਂ ਦੇ ਰੂਬਰੂ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ sir, thank you so much.